ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਣ ਲੱਗੇ ਹਾਂ ਅਸੀਂ ਸੰਗਰੂਰ ਵਾਲਿਆਂ ਨੂੰ ਸਿਸਟਮ ਜੋ ਪ੍ਰਸ਼ਾਸਨ ਹੈ, ਕਿੱਡੀਆਂ ਵੱਡੀਆਂ ਅਣਗਹਿਲੀਆਂ ਇਹਨਾਂ ਦੀਆਂ, ਕਿਉਂਕਿ ਜਿੱਥੇ ਵੀ ਅਣਗਹਿਲੀਆਂ ਹੁੰਦੀਆਂ ਨੇ, ਇਹ ਸਿਸਟਮ ਸਾਰਾ ਪ੍ਰਸ਼ਾਸਨ ਹੈ ਜੋ ਹੁੰਦਾ ਹੈਗਾ, PWD ਖਾਸ ਕਰਕੇ ਡਿਪਾਰਟਮੈਂਟ, ਇਹ ਦੇਖਦਾ ਰਹਿੰਦਾ ਹੈ। ਜਦੋਂ ਤੱਕ ਕੋਈ ਵੱਡਾ ਹਾਦਸਾ ਨਹੀਂ ਹੁੰਦਾ, ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਤੇ ਪਹਿਲੀ ਗੱਲ, ਇੱਥੇ ਆ ਜਿਹੜਾ ਡਿਵਾਈਡਰ ਬਣਿਆ ਹੋਇਆ, ਇੱਥੇ ਇੱਕ ਰਿਫਲੈਕਟਰ ਹੁੰਦੇ ਨੇ, ਰਿਫਲੈਕਟਰ ਨਹੀਂ ਹੈ। ਇੱਧਰ ਤੁਸੀਂ ਡੀਸੀ ਕੋਠੀ ਵੱਲ ਜੇ ਦੇਖੋਗੇ, ਡਿਵਾਈਡਰ ਨਹੀਂ ਹੈ, ਕਿਉਂਕਿ ਡਿਵਾਈਡਰ ਨਹੀਂ ਹੈ ਤਾਂ ਹਰੇਕ ਗੱਡੀ ਜੋ ਆਉਂਦੀ ਹੈ, ਇੱਧਰੋਂ ਆਉਂਦੀ ਹੈ, ਬਰਨਾਲਾ ਕੈਂਚੀਆਂ ਵੱਲ ਤੋਂ ਲੈ ਕੇ ਤਾਂ ਇੱਧਰ ਨੂੰ ਜਾਂਦੀ ਹੈ। ਜਦੋਂ ਉੱਥੇ ਰਿਫਲੈਕਟਰ ਨਹੀਂ ਹੈ ਤਾਂ ਆਹ ਰਿਫਲੈਕਟਰ ਇਹਨਾਂ ਨੂੰ ਦਿਖਦਾ ਨਹੀਂ ਹੈ। ਨਾ ਤਾਂ ਇੱਥੇ ਕੋਈ ਰਿਫਲੈਕਟਰ ਹੈ, ਨਾ ਇੱਥੇ ਕੋਈ ਲਾਈਟ ਹੈ। ਆਹ ਵਿਚਾਰਿਆਂ ਦਾ, ਇਹਨਾਂ ਦਾ ਕੀ ਕਸੂਰ ਸੀ, ਜਿਹਦੇ ਟਰੱਕ ਦਾ ਕਿੰਨਾ ਜ਼ਿਆਦਾ ਨੁਕਸਾਨ ਹੋ ਗਿਆ ਸਿਰਫ ਇੱਕ PWD ਦੀ ਗਲਤੀ ਨਾਲ। ਆਹ ਮੁੰਡਾ ਚਲਾ ਰਿਹਾ ਸੀਗਾ। ਤੇ ਦੱਸੋ, ਤੁਸੀਂ ਦੱਸੋ ਕਿਵੇਂ ਹੋਇਆ ਐਕਸੀਡੈਂਟ, ਕਿਵੇਂ ਹੋਇਆ, ਕੀ ਕਾਰਨ ਹੋਇਆ?
नहीं मालूम नहीं है। ये दूसरा आ रहा है ना, ये दूसरा गाड़ी वाला ये पास करने का, मेरा पास करने का टका वाला कंट्रोल नहीं है।
ये रिफ्लेक्टर, ये डिवाइडर आपको दिखा नहीं?
हाँ, ड्राइवर रात को अच्छा नहीं, अच्छा।
दिखा नहीं। कोई लाइट थी यहाँ? लाइट, कोई लाइट थी?
इधर में स्टिकर मार रहे हैं ना।
लाइट कोई है? लाइट है कि यहाँ कोई नहीं? लाइट नहीं दिखी, कुछ नहीं था। ਦੇਖੋ, ਇਹ ਪ੍ਰਸ਼ਾਸਨ ਦੀਆਂ ਕਿੱਡੀਆਂ ਵੱਡੀਆਂ ਅਣਗਹਿਲੀਆਂ ਨੇ। ਸਾਰੇ ਜੋ ਟ੍ਰੈਫਿਕ ਦੀ ਸੰਗਰੂਰ ਦੀ ਸਮੱਸਿਆ, ਸਾਰੇ ਐਮਸੀ ਅਸੀਂ ਇਕੱਠੇ ਹੋ ਕੇ ਡੀਸੀ ਸੰਗਰੂਰ ਨੂੰ ਮਿਲੇ ਸੀਗੇ, ਪਰ ਹਜੇ ਤੱਕ ਡੀਸੀ ਸੰਗਰੂਰ ਨੇ ਕਿਹਾ ਸੀ ਇਸ ਸੰਬੰਧ ਵਿੱਚ ਮੀਟਿੰਗ ਕਰਾਂਗੇ, ਨਾ ਕੋਈ ਮੀਟਿੰਗ ਹੋਈ ਹੈ। ਇਹ ਸਾਰੀਆਂ ਟ੍ਰੈਫਿਕ ਦੀਆਂ ਸਮੱਸਿਆਵਾਂ ਨੇ, ਨਾ ਟ੍ਰੈਫਿਕ ਪੁਲਿਸ, ਨਾ ਇਹ ਸਿਸਟਮ ਜਾਂ PWD ਹੈ। ਜਿੰਨਾ ਚਿਰ ਕੋਈ ਵੱਡਾ ਐਕਸੀਡੈਂਟ ਹਾਦਸਾ ਨਹੀਂ ਹੁੰਦਾ, ਓਨਾ ਚਿਰ ਇਹਨਾਂ ਤੇ ਕੋਈ ਗੌਰ ਨਹੀਂ ਇਹ ਕਰਦੇ। ਤਾਂ ਇਹ ਗੱਲਾਂ ਸਾਰੇ ਲੋਕਾਂ ਦੇ ਸਾਹਮਣੇ ਨੇ। ਇਹ ਕਿੰਨਾ ਵੱਡਾ ਇਹਨਾਂ ਦਾ ਨੁਕਸਾਨ ਹੋ ਗਿਆ, ਮੈਨੂੰ ਇਹ ਲੱਗਦਾ 1 ਲੱਖ ਰੁਪਇਆ, ਡੇਢ ਤੋਂ ਵੱਧ ਨੁਕਸਾਨ ਇਹਨਾਂ ਲੋਕਾਂ ਦਾ ਹੋ ਗਿਆ ਹੋਊਗਾ।
ਜ਼ਿਆਦਾ ਜੀ, ਜ਼ਿਆਦਾ।
ਹਾਂ।
ਇਹ ਡਿਵਾਈਡਰ ਇਹ ਨਹੀਂ, ਹੋਰ ਵੀ ਹੈਗੇ ਨੇ ਡਿਵਾਈਡਰ।
ਇਹ ਸਾਰੇ ਸ਼ਹਿਰ ਦੇ ਡਿਵਾਈਡਰ ਨੇ ਜਿਨ੍ਹਾਂ ਕੋਲ ਕੋਈ ਰਿਫਲੈਕਟਰ ਨਹੀਂ, ਨਾ ਕੋਈ ਲਾਈਟ ਲੱਗੀ ਹੁੰਦੀ ਹੈ ਸ਼ਹਿਰ ਦੇ ਆਸੇ ਪਾਸੇ।
ਬੋਲੋ, ਬੋਲੋ। ਵੀਰ ਜੀ, ਇਹ ਜਿਹੜੇ ਡਿਵਾਈਡਰ ਨੇ ਨਾ, ਇਹ ਰਾਤ ਨੂੰ ਬਿਲਕੁਲ ਹੀ ਨਹੀਂ ਦਿਖਦੇ। ਜਾਂ ਤਾਂ ਡਿਵਾਈਡਰ ਤੋੜ ਤੱਕ ਹੀ ਬਣ ਜਾਏ, ਆਪਣੇ ਗੱਡੀ ਸਾਈਡ ਤੇ ਹੋਈ ਹੈ, ਇੱਥੋਂ ਗੱਡੀ ਪਾਸ ਕਰਨ ਦੀ ਕੋਸ਼ਿਸ਼ ਕਰਦੀ ਹੈ, ਇੰਨੇ ਚਿਰ ਡਿਵਾਈਡਰ ਚ ਲੱਗ ਜਾਂਦੀ ਹੈ।
ਇਹ ਡਿਵਾਈਡਰ ਇੱਕ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਇਹ ਡਿਵਾਈਡਰ ਵਿਜੇ ਇੰਦਰ ਸਿੰਗਲਾ ਜਦੋਂ ਮੰਤਰੀ ਸੀ ਉਦੋਂ ਬਣੇ ਸੀਗੇ। ਜੇ ਡਿਵਾਈਡਰ ਇੰਨੇ ਜ਼ਰੂਰੀ ਸੀ, ਪਹਿਲਾਂ ਤਾਂ ਜ਼ਰੂਰੀ ਨਹੀਂ ਸੀ, ਜੇ ਜ਼ਰੂਰੀ ਸੀ ਤਾਂ ਡੀਸੀ ਕੋਠੀ ਦੇ ਅੱਗੇ ਕਿਉਂ ਨਹੀਂ ਬਣਿਆ? ਕਿਉਂਕਿ ਇਹ ਅਫਸਰ ਨੇ ਜੋ ਡੀਸੀ ਨੂੰ, ਵਿਜੇ ਇੰਦਰ ਸਿੰਗਲਾ ਨੂੰ ਕਹਿ ਕੇ ਰੁਕਵਾ ਲਿਆ ਹੋਣਾ। ਇਹ ਸਿਰਫ ਵਿਜੇ ਇੰਦਰ ਸਿੰਗਲਾ ਦੀ ਦੇਣ ਹੈ ਜੋ ਸੰਗਰੂਰ ਦੇ ਲੋਕਾਂ ਨੂੰ ਇੱਕ, ਜੋ ਕਹਿੰਦੇ ਵਿਕਾਸ ਪੁਰਸ਼, ਅਸੀਂ ਪਹਿਲਾਂ ਵੀ ਕਹਿੰਦੇ ਹਾਂ ਵਿਕਾਸ ਪੁਰਸ਼ ਨਹੀਂ, ਵਿਜੇ ਇੰਦਰ ਸਿੰਗਲਾ ਵਿਨਾਸ਼ ਪੁਰਸ਼ ਸੀ, ਜੋ ਸੰਗਰੂਰ ਦਾ ਵਿਨਾਸ਼ ਕਰਕੇ ਚਲਾ ਗਿਆ। ਉਹਨਾਂ ਦੇ ਗਲਤੀਆਂ ਨਾਲ ਅੱਜ ਇਹ ਐਕਸੀਡੈਂਟ ਹੋ ਰਹੇ ਨੇ। ਨਾ ਹੀ ਇਹ ਹੁਣ ਦੀ ਸਰਕਾਰ ਆ ਜੋ ਇਸ ਗੱਲਾਂ ਵੱਲ ਗੌਰ ਕਰਦੀ ਹੈ। ਧੰਨਵਾਦ, ਜੈ ਹਿੰਦ, ਸਤਿ ਸ਼੍ਰੀ ਅਕਾਲ।
ਅੱਜ ਦੀ ਸਰਕਾਰ ਦਾ ਕੁਝ।